ਘਟਨਾ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦੇਖੋ ਕੈਸਾ ਜਮਾਨਾ ਆ ਗਿਆ ਕਿ ਇੱਕ ਦੋਸਤ ਨੇ ਦੂਜੇ ਦੋਸਤ ਦੀ ਬਹੁਤ ਵੱਡੀ ਮਦਦ ਕੀਤੀ ਹੋਈ ਸੀ, ਵਾਰ-ਵਾਰ ਕੀਤੀ ਸੀ ਔਰ ਲੱਖਾਂ ਰੁਪਈਆ ਉਹਨੂੰ ਦਿੱਤਾ ਹੋਇਆ ਸੀ ਮਦਦ ਵਜੋਂ, ਤੇ ਉਸ ਦੋਸਤ ਨੇ ਅੱਗੋਂ ਆਪਣੇ ਉਸ ਦੋਸਤ ਤੇ ਗੋਲੀਆਂ ਚਲਵਾ ਦਿੱਤੀਆਂ ਤੇ ਉਸ ਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ। ਮਾਮਲਾ ਹੈ ਜੀ ਪੰਜਾਬ ਦੇ ਬਟਾਲਾ ਦਾ। ਬਟਾਲਾ ਦੇ ਹਰਗੋਬਿੰਦਪੁਰਾ ਦੇ ਵਿੱਚ ਪਿਛਲੇ ਦਿਨੀਂ ਗੋਲੀਆਂ ਚੱਲੀਆਂ ਸੀ ਇੱਕ ਸਤੀਸ਼ ਨਾਂ ਦੇ ਵਿਅਕਤੀ ਦੇ ਉੱਪਰ। ਕੁਝ ਅਣਪਛਾਤੇ ਵਿਅਕਤੀਆਂ ਨੇ ਉਹਨੂੰ ਸੁਬਾਹ ਗੋਲੀਆਂ ਮਾਰੀਆਂ ਸੀਗੀਆਂ ਜਦੋਂ ਉਹ ਸੈਰ ਕਰਕੇ ਆਪਣੇ ਘਰ ਆ ਰਿਹਾ ਸੀ। ਤੁਸੀਂ ਦੇਖੋ ਇਹ ਕੈਸਾ ਪੂੰਜੀਵਾਦ ਨੇ ਲਾਲਚ ਹੀ ਲਾਲਚ ਭਰ ਦਿੱਤਾ ਕਿ ਇਹ ਗੋਲੀਆਂ ਪਤਾ ਕਿਹਨੇ ਚਲਾਈਆਂ ਸੀ? ਇਹ ਗੋਲੀਆਂ ਚਲਵਾਈਆਂ ਸੀ ਉਹਦੇ ਹੀ ਇੱਕ ਬਹੁਤ ਜਿਗਰੀ ਦੋਸਤ ਸਰਵਣ ਸਿੰਘ ਨੇ। ਅੱਜ ਪੁਲਿਸ ਨੇ ਪੂਰਾ ਖੁਲਾਸਾ ਕੀਤਾ ਹੈ ਕਿ ਸਤੀਸ਼ ਨੇ ਆਪਣੇ ਦੋਸਤ ਸਰਵਣ ਨੂੰ ਤੀਹ ਲੱਖ ਰੁਪਈਆ ਉਧਾਰਾ ਦਿੱਤਾ ਹੋਇਆ ਸੀ। ਇਕੱਠਾ ਨਹੀਂ, ਕਦੇ ਚਾਰ ਲੱਖ, ਕਦੇ ਪੰਜ ਲੱਖ, ਕਦੇ ਸੱਤ ਲੱਖ, ਕਦੇ ਦੋ ਲੱਖ, ਜਿਵੇਂ ਜਿਵੇਂ ਲੋੜ ਪੈਂਦੀ ਰਹੀ ਸਰਵਣ ਨੂੰ, ਉਵੇਂ ਉਵੇਂ ਸਤੀਸ਼ ਉਹਨੂੰ ਪੈਸੇ ਦਿੰਦਾ ਰਿਹਾ ਤੇ ਸਰਵਣ ਪੈਸੇ ਲੈ ਕੇ ਵਰਤਦਾ ਰਿਹਾ। ਸਤੀਸ਼ ਕੋਲ ਥੋੜੇ ਜਿਹੇ ਸੀਗੀ ਗੁੰਜਾਇਸ਼ ਤੇ ਉਹ ਦੇ ਹੀ ਗਿਆ, ਤੇ ਜਦੋਂ ਬਾਅਦ ਦੇ ਵਿੱਚ ਉਹਨੇ ਪੈਸੇ ਵਾਪਸ ਮੰਗਣੇ ਸ਼ੁਰੂ ਕੀਤੇ ਤਾਂ ਸਰਵਣ ਨੂੰ ਆਪਣਾ ਹੀ ਦੋਸਤ ਸਤੀਸ਼ ਬਹੁਤ ਭੈੜਾ ਲੱਗਣ ਲੱਗ ਪਿਆ। ਹੌਲੀ ਹੌਲੀ ਉਹਨੇ ਜਦੋਂ ਪੈਸੇ ਨਹੀਂ ਮੋੜੇ ਤਾਂ ਸਤੀਸ਼ ਉਹਦੇ ਤੇ ਜ਼ੋਰ ਪਾਉਣ ਲੱਗਾ ਵੀ ਯਾਰ ਇੰਨਾ ਟਾਈਮ ਹੋ ਗਿਆ, ਤੂੰ ਮੇਰੇ ਪੈਸੇ ਮੋੜ। ਤਾਂ ਫਿਰ ਸਰਵਣ ਨੇ ਸੋਚਿਆ ਵੀ ਤੀਹ ਲੱਖ ਰੁਪਈਆ ਇਹਨੂੰ ਜੋ ਦੇਣਾ ਤੇ ਲੱਖ ਦੋ ਲੱਖ ਰੁਪਈਆ ਕਿਸੇ ਭਾੜੇ ਦੇ ਸ਼ੂਟਰਾਂ ਨੂੰ, ਕਤਲ ਕਰਨ ਵਾਲਿਆਂ ਗੁੰਡਿਆਂ ਨੂੰ ਦਿੰਨੇ ਆ ਤੇ ਇਹਨੂੰ ਗੋਲੀਆਂ ਮਰਵਾ ਦਿੰਨੇ ਆ, ਇਹਨੂੰ ਕਤਲ ਕਰਾ ਦਿੰਨੇ ਆ। ਤੇ ਫੇਰ ਸਰਵਣ ਨੇ ਇਹ ਕਰਤੂਤ ਕੀਤੀ। ਪੁਲਿਸ ਦੱਸ ਰਹੀ ਹੈ, ਬਟਾਲਾ ਦੀ ਪੁਲਿਸ ਅਫਸਰ ਦੱਸ ਰਹੇ ਨੇ ਕਿ ਸਤੀਸ਼ ਨੂੰ ਮਾਰਨ ਦੇ ਲਈ ਇੱਕ ਲੱਖ ਰੁਪਈਆ ਭਾੜੇ ਦੇ ਬਦਮਾਸ਼ਾਂ ਨੂੰ ਸਰਵਣ ਸਿੰਘ ਨੇ ਦਿੱਤਾ ਤੇ ਉਹਨਾਂ ਨੇ ਕੀ ਕੀਤਾ, ਤੀਹ ਹਜ਼ਾਰ ਰੁਪਈਆ ਪਹਿਲਾਂ ਐਡਵਾਂਸ ਲੈ ਕੇ ਬਾਕੀ ਸੱਤਰ ਹਜ਼ਾਰ ਕੰਮ ਕਰਨ ਤੋਂ ਬਾਅਦ ਲੈਣ ਦਾ ਤੈਅ ਕਰਕੇ ਤੇ ਫਿਰ ਸਤੀਸ਼ ਦੀ ਰੇਕੀ ਕਰਨੀ ਸ਼ੁਰੂ ਕਰਤੀ। ਤੇ ਇੱਕ ਦਿਨ ਸਤੀਸ਼ ਜਦ ਸਵੇਰੇ ਸਵੇਰੇ ਸੈਰ ਕਰਕੇ ਆਪਣੇ ਘਰ ਆ ਰਿਹਾ ਸੀ ਤਾਂ ਉਹਨਾਂ ਭਾੜੇ ਦੇ ਬਦਮਾਸ਼ਾਂ ਨੇ ਸਤੀਸ਼ ਦੇ ਉੱਪਰ ਗੋਲੀਆਂ ਚਲਾਈਆਂ। ਉਹਦੀ ਸੀਸੀਟੀਵੀ ਫੁਟੇਜ ਵੀ ਪਿਛਲੇ ਦਿਨੀਂ ਬਹੁਤ ਵਾਇਰਲ ਹੋਈ ਤੇ ਸਤੀਸ਼ ਕੁਦਰਤੀ ਉੱਥੇ ਸੜਕ ਤੇ ਇੱਕਦਮ ਡਿੱਗ ਪਿਆ ਜਦੋਂ ਉਹਦੇ ਤੇ ਗੋਲੀਆਂ ਚੱਲੀਆਂ ਤੇ ਡਿੱਗ ਕੇ ਲੰਮਾ ਪੈ ਗਿਆ ਤੇ ਉਹਨਾਂ ਨੂੰ ਇੰਜ ਲੱਗਾ ਵੀ ਸ਼ਾਇਦ ਇਹ ਮਰ ਗਿਆ, ਇਹਨੂੰ ਗੋਲੀਆਂ ਵੱਜ ਗਈਆਂ, ਤੇ ਉਹ ਉੱਥੋਂ ਭੱਜ ਗਏ, ਨਿਕਲ ਗਏ।
ਉਸ ਤੋਂ ਬਾਅਦ ਪੁਲਿਸ ਨੇ ਇਸ ਘਟਨਾ ਦੀ ਪੂਰੀ ਪੁਣਛਣ ਕਰਨੀ ਸ਼ੁਰੂ ਕੀਤੀ। ਸੁਰਾਗ ਦਰ ਸੁਰਾਗ ਦਰ ਸੁਰਾਗ ਮਿਲਦੇ ਗਏ ਤੇ ਪੁਲਿਸ ਪੂਰੀ ਘਟਨਾ ਦੀ ਤਹਿ ਤੱਕ ਪਹੁੰਚ ਗਈ ਤੇ ਆਖਰ ਮਾਮਲਾ ਨਿਕਲਿਆ ਇਹ ਕਿ ਜਿਹੜੇ ਦੋਸਤ ਸਤੀਸ਼ ਨੇ ਆਪਣੇ ਹੀ ਦੋਸਤ ਨੂੰ ਤੀਹ ਲੱਖ ਰੁਪਈਆ ਹੌਲੀ-ਹੌਲੀ ਕਰਕੇ ਮਦਦ ਵਜੋਂ ਦਿੱਤਾ ਸੀ, ਉਸੇ ਨੇ ਹੀ ਉਹਨੂੰ ਮਰਾਉਣ ਲਈ ਗੋਲੀਆਂ ਚਲਵਾਈਆਂ। ਹੁਣ ਤੁਸੀਂ ਦੱਸੋ ਕੀ ਕਹੋਗੇ? ਅਸਲ ਕਾਰਨ ਕੀ ਹੈ? ਅਸਲ ਕਾਰਨ ਹੈ ਜੀ, ਇਹ ਦੌਰ ਹੈ ਪੂੰਜੀਵਾਦ ਦਾ ਮੁਨਾਫਾਖੋਰ ਦੌਰ। ਇਹਦੇ ਵਿੱਚ ਹਰ ਇੱਕ ਮਨੁੱਖ ਦੇ ਅੰਦਰ ਪੂੰਜੀ ਦਾ, ਧਨ ਦਾ ਲਾਲਚ ਬਹੁਤ ਭਰ ਦਿੱਤਾ ਗਿਆ। ਹਰ ਬੰਦਾ ਪੂੰਜੀ ਦੇ ਲਾਲਚ ਪਿੱਛੇ ਪਾ ਦਿੱਤਾ ਗਿਆ। ਕੁਝ ਕੁ ਲੋਕ ਚੰਗੇ ਬਚੇ ਨੇ, ਬਾਕੀ ਸਾਰੇ ਲਾਲਚ ਦਾ ਸ਼ਿਕਾਰ ਹੋ ਗਏ ਨੇ। ਜਿਹਦਾ ਜਿੱਥੇ ਦਾਅ ਲੱਗਦਾ ਲਾਉਣ ਨੂੰ ਤਿਆਰ ਹੈ। ਲੋਕ ਨਕਲੀ ਚੀਜ਼ਾਂ ਵੇਚ ਕੇ ਵੀ ਮੁਨਾਫਾ ਕਮਾਉਂਦੇ ਨੇ ਤੇ ਇੱਥੇ ਯਾਰੀਆਂ, ਦੋਸਤੀਆਂ ਤੇ ਰਿਸ਼ਤੇਦਾਰੀਆਂ ਪੈਸੇ ਦੀ ਇਸ ਕਦਰ ਭੇਟ ਚੜ੍ਹਦੀਆਂ ਨੇ ਜਿਵੇਂ ਆ ਸਤੀਸ਼ ਚੜ੍ਹ ਚੱਲਿਆ ਸੀ। ਵੇਖੋ, ਪੂੰਜੀ ਦਾ ਲਾਲਚ ਇੰਨਾ ਭਾਰੂ ਹੋ ਗਿਆ ਕਿ ਇਸ ਦੌਰ ਦੇ ਅੰਦਰ ਕਿਸੇ ਦੋਸਤ, ਕਿਸੇ ਰਿਸ਼ਤੇਦਾਰ ਤੇ ਕੋਈ ਯਕੀਨ ਕਰਨ ਦਾ ਸਮਾਂ ਨਹੀਂ ਰਿਹਾ, ਖਾਸ ਕਰ ਜਦ ਮਾਮਲਾ ਪੈਸਿਆਂ ਜਾਂ ਜਾਇਦਾਦ ਦਾ ਹੋਵੇ। ਰੋਜ਼ਾਨਾ ਹੀ ਆਪਾਂ ਸੁਣਦੇ ਹਾਂ ਕਿ ਸਕੇ ਭਰਾ ਨੇ ਸਕੇ ਭਰਾ ਨੂੰ ਮਾਰ ਦਿੱਤਾ ਥੋੜ੍ਹੇ ਜਿਹੇ ਪੈਸੇ ਜਾਂ ਥੋੜ੍ਹੀ ਜਿਹੀ ਜਾਇਦਾਦ ਪਿੱਛੇ। ਰੋਜ਼ਾਨਾ ਹੀ ਆਪਾਂ ਸੁਣਦੇ ਹਾਂ ਕਿ ਗਵਾਂਢੀ ਨੇ ਗਵਾਂਢੀ ਮਾਰ ਦਿੱਤਾ ਐਵੇਂ ਥੋੜ੍ਹੀ ਜਿਹੀ ਚੀਜ਼ ਪਿੱਛੇ। ਰੋਜ਼ਾਨਾ ਹੀ ਆਪਾਂ ਖਬਰਾਂ ਸੁਣਦੇ ਹਾਂ ਕਿ ਥੋੜ੍ਹੇ ਥੋੜ੍ਹੇ ਪੈਸਿਆਂ ਪਿੱਛੇ, ਥੋੜ੍ਹੀਆਂ ਥੋੜ੍ਹੇ ਲਾਲਚਾਂ ਪਿੱਛੇ ਲੋਕ ਇੱਕ ਦੂਜੇ ਨੂੰ ਮਰਨ ਮਾਰਨ ਤੇ ਉਤਾਰੂ ਹੋ ਜਾਂਦੇ ਨੇ। ਤੇ ਪੂੰਜੀਵਾਦ ਨੇ ਤਾਂ ਇਹ ਲਾਲਚ ਇਸ ਕਦਰ ਵਧਾ ਦਿੱਤਾ, ਜਿਹੜਾ ਜਿਹੜੇ ਕੰਮ ਧੰਦੇ 'ਚ ਪਿਆ ਉਹ ਉਸ ਕੰਮ ਧੰਦੇ ਦੇ ਵਿੱਚ ਇੰਨੀ ਬੇਈਮਾਨੀ ਕਰ ਰਿਹਾ ਕਿ ਭਾਵੇਂ ਉਹਦੀਆਂ ਚੀਜ਼ਾਂ ਦੇ ਨਾਲ ਅੱਗੇ ਸੈਂਕੜੇ ਹਜ਼ਾਰਾਂ ਬੰਦਿਆਂ ਦੀ ਮੌਤ ਹੋ ਜੇ, ਉਹਨੂੰ ਕੋਈ ਮਤਲਬ ਨਹੀਂ। ਨਕਲੀ ਦੁੱਧ ਬਣਾਇਆ ਜਾ ਰਿਹਾ, ਨਕਲੀ ਮਠਿਆਈਆਂ ਬਣਾਈਆਂ ਜਾ ਰਹੀਆਂ, ਸਪਰੇਆਂ ਕਰ ਕਰਕੇ ਤੇ ਅਗਲੇ ਦਿਨ ਤੋੜ ਕੇ ਸਬਜ਼ੀਆਂ ਵੇਚੀਆਂ ਜਾ ਰਹੀਆਂ। ਜਿਹੜੇ ਫਲ ਫਰੂਟ ਨੇ ਉਹਨਾਂ ਦੇ ਉੱਪਰ ਵੀ ਨਕਲੀ ਰੰਗ ਕਰ ਕਰਕੇ ਜਾਂ ਬੜੇ ਹੀ ਗਲਤ ਤਰੀਕਿਆਂ ਦੇ ਨਾਲ ਤਿਆਰ ਕਰਕੇ ਵੇਚੇ ਜਾ ਰਹੇ ਨੇ। ਹਰ ਚੀਜ਼ ਮੁਨਾਫਾਖੋਰੀ ਪ੍ਰਬੰਧ ਦੇ ਵਿੱਚ ਮੁਨਾਫਾਖੋਰੀ ਦੀ ਭੇਟ ਚੜ੍ਹ ਗਈ ਤੇ ਇਸ ਕਰਕੇ ਇਨਸਾਨ ਦਾ ਇਨਸਾਨ ਤੇ ਯਕੀਨ ਖਤਮ ਹੋ ਗਿਆ। ਹੁਣ ਇਨਸਾਨ ਇਨਸਾਨ ਤੇ ਯਕੀਨ ਕਿਵੇਂ ਕਰੂਗਾ? ਤੇ ਇਹਦਾ ਮੁੱਖ ਜ਼ਿੰਮੇਵਾਰ ਇਹ ਮੌਜੂਦਾ ਰਾਜਨੀਤਿਕ ਸਿਸਟਮ ਹੈ, ਇਹ ਪ੍ਰਬੰਧ ਹੈ ਜਿਹਨੂੰ ਪੂੰਜੀਵਾਦੀ ਮੁਨਾਫਾਖੋਰ ਪ੍ਰਬੰਧ ਕਹਿੰਦੇ ਨੇ। ਇਸ ਪ੍ਰਬੰਧ ਦੇ ਵਿੱਚ ਬੰਦਾ ਬੰਦੇ ਦਾ ਦਾਰੂ ਨਹੀਂ, ਬੰਦਾ ਬੰਦੇ ਦਾ ਵੈਰੀ ਬਣ ਗਿਆ। ਇਸ ਪ੍ਰਬੰਧ ਦੇ ਵਿੱਚ ਹੁਣ ਕਿਸੇ ਤੇ ਕੋਈ ਭਰੋਸਾ ਕਰਨ ਦਾ ਸਮਾਂ ਨਹੀਂ ਰਿਹਾ। ਅਸੀਂ ਰੋਜ਼ ਸੁਣਦੇ ਹਾਂ ਕਿ ਪਤੀ ਨੇ ਪਤਨੀ ਮਾਰ ਦਿੱਤੀ ਥੋੜ੍ਹੀ ਜਿਹੀ ਗੱਲ ਬਦਲੇ, ਤੇ ਅਸੀਂ ਰੋਜ਼ ਸੁਣਦੇ ਹਾਂ ਕਿ ਪਤਨੀ ਨੇ ਪਤੀ ਮਾਰ ਦਿੱਤਾ ਥੋੜ੍ਹੀ ਜਿਹੀ ਗੱਲ ਬਦਲੇ।
ਇੰਨੇ ਨਿੱਘੇ ਰਿਸ਼ਤੇ ਥੋੜ੍ਹੇ ਥੋੜ੍ਹੇ ਗੱਲਾਂ ਦੀ ਭੇਟ ਚੜ੍ਹ ਰਹੇ ਨੇ, ਤਾਂ ਇਹ ਦੌਰ ਸਭ ਤੋਂ ਭਿਆਨਕ ਦੌਰ ਹੈ। ਇਸ ਤੋਂ ਭਿਆਨਕ ਦੌਰ ਨਾ ਕਦੇ ਸੀ। ਇਹ ਦੌਰ ਅਜੇ ਹੋਰ ਵੱਧ ਸਕਦਾ ਹੈ ਤੇ ਪੁਰਾਤਨ ਸਮਿਆਂ ਦੇ ਵਿੱਚ ਵੀ ਕਦੇ ਕਦਾਈ ਗਲਤ ਘਟਨਾਵਾਂ ਵਾਪਰਦੀਆਂ ਸੀ, ਪਰ ਇੰਨੀਆਂ ਜ਼ਿਆਦਾ ਨਹੀਂ। ਸੋ ਇਹ ਜਿਹੜਾ ਮੌਜੂਦਾ ਦੌਰ ਹੈ, ਇਹਦੇ ਬਾਰੇ ਤੁਸੀਂ ਕੀ ਕਹੋਗੇ? ਆਪਣਾ ਕਮੈਂਟ ਲਿਖਿਓ। ਦੁਬਾਰਾ ਫੇਰ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਘਟਨਾ ਵਾਪਰੀ ਹੈ ਪੰਜਾਬ ਦੇ ਬਟਾਲਾ ਦੇ ਵਿੱਚ। ਬਟਾਲਾ ਦੇ ਹਰਗੋਬਿੰਦਪੁਰਾ ਦੇ ਵਿੱਚ ਇੱਕ ਦੋਸਤ ਜਿਹਦਾ ਨਾਂ ਸੀ ਸਤੀਸ਼, ਉਹਨੇ ਆਪਣੇ ਦੂਜੇ ਦੋਸਤ ਸਰਵਨ ਨੂੰ ਲੱਖਾਂ ਰੁਪਈਆ ਉਹਦੀ ਮਦਦ ਵਜੋਂ ਉਧਾਰਾ ਦਿੱਤਾ ਹੋਇਆ ਸੀ ਤੇ ਜਦ ਉਹ ਹੁਣ ਮੰਗਣ ਲੱਗਿਆ ਸੀ ਤਾਂ ਅੱਗੋਂ ਦੋਸਤ ਇੰਨਾ ਬੇਈਮਾਨ ਹੋ ਗਿਆ ਵੀ ਉਸ ਨੇ ਆਪਣੇ ਹੀ ਦੋਸਤ ਨੂੰ ਕਤਲ ਕਰਾਉਣ ਦੀ ਸਾਜ਼ਿਸ਼ ਰਚ ਲਈ ਤੇ ਉਹਦੇ ਤੇ ਗੋਲੀਆਂ ਚਲਵਾਤੀਆਂ। ਤੀਹ ਲੱਖ ਮੋੜਨ ਦੀ ਜਗ੍ਹਾ ਉਹਨੇ ਇੱਕ ਲੱਖ ਰੁਪਈਆ ਬਦਮਾਸ਼ਾਂ ਨੂੰ ਦਿੱਤਾ ਤੇ ਗੋਲੀਆਂ ਚਲਵਾ ਕੇ ਆਪਣੇ ਹੀ ਦੋਸਤ ਦਾ ਘੋਗਾ ਚਿੱਤ ਕਰਾਉਣ ਦੀ ਕੋਸ਼ਿਸ਼ ਕੀਤੀ, ਉਹਨੂੰ ਗੱਡੀ ਚਾੜ੍ਹਨ ਦੀ ਕੋਸ਼ਿਸ਼ ਕੀਤੀ। ਸੋ ਇਸ ਘਟਨਾ ਨੇ ਸੋਚਣ ਲਈ ਮਜਬੂਰ ਕੀਤਾ ਕਿ ਇਹ ਜਮਾਨਾ ਭਲੇ ਦਾ ਕੀ ਰਹਿ ਗਿਆ। ਕੁਝ ਲੋਕ ਕਹਿੰਦੇ ਨੇ ਕਿ ਜਮਾਨਾ ਹੀ ਭਲੇ ਦਾ ਨਹੀਂ ਹੈ। ਦੋਸਤੋ, ਜਮਾਨਾ ਮਾੜਾ ਤਾਂ ਹੈ, ਪਰ ਇਹਦੇ ਵਿੱਚ ਆਪਾਂ ਨੂੰ ਖੁਦ ਬੁਰੇ ਨਹੀਂ ਬਣਨਾ ਚਾਹੀਦਾ, ਭਲਾ ਕਰਨਾ ਚਾਹੀਦਾ ਹੈ। ਜੇਕਰ ਅਗਲਾ ਗੰਦਾ ਨਿਕਲ ਆਵੇ ਤਾਂ ਇਹਦੇ 'ਚ ਸਾਡੀ ਚੰਗਿਆਈ ਦਾ ਕੋਈ ਕਸੂਰ ਨਹੀਂ। ਵੇਖੋ ਵੇਖੀ ਇੰਨੇ ਮਾੜੇ ਨਹੀਂ ਹੋ ਜਾਣਾ ਚਾਹੀਦਾ, ਇੰਨੇ ਸਵਾਰਥੀ ਨਹੀਂ ਬਣ ਜਾਣਾ ਚਾਹੀਦਾ ਵੀ ਹੁਣ ਅਸੀਂ ਕਿਸੇ ਦੀ ਮਦਦ ਨਾ ਕਰੀਏ, ਹੁਣ ਅਸੀਂ ਕਿਸੇ ਦੇ ਕੰਮ ਨਾ ਆਈਏ, ਕਿਉਂਕਿ ਜਮਾਨਾ ਮਾੜਾ ਹੋ ਗਿਆ। ਉਸ ਜਮਾਨੇ 'ਚ ਅਸੀਂ ਵੀ ਸ਼ਾਮਲ ਹਾਂ। ਬਹੁਤ ਸਾਰੇ ਲੋਕ ਕਹਿ ਦਿੰਦੇ ਨੇ ਜਮਾਨਾ ਮਾੜਾ, ਜਮਾਨਾ ਮਾੜਾ, ਪਰ ਕੀ ਅਸੀਂ ਉਸ ਜਮਾਨੇ ਤੋਂ ਬਾਹਰ ਹਾਂ? ਜਮਾਨਾ ਸਾਡੇ ਸਾਰਿਆਂ ਨਾਲ ਮਿਲ ਕੇ ਹੀ ਤਾਂ ਬਣਦਾ। ਅਸੀਂ ਵੀ ਉਸ ਜਮਾਨੇ 'ਚ ਸ਼ਾਮਲ ਹਾਂ। ਜੇ ਜਮਾਨਾ ਮਾੜਾ ਹੈ ਤਾਂ ਅਸੀਂ ਵੀ ਮਾੜੇ ਹਾਂ। ਸੋ ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ।